ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਚੱਲ ਰਹੀ ਹੈ ਔਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਰੇ ਵਰਗਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਾਰੇ ਵਰਗਾਂ ਨੂੰ ਅਪਲਿਫਟ ਕਰਾਂਗੇ, ਉੱਚਾ ਚੱਕਾਂਗੇ। ਉਸੇ ਦੇ ਤਹਿਤ ਅੱਜ ਬਹੁਤ ਵੱਡਾ ਇੱਕ ਐਲਾਨ ਕਰਨ ਜਾ ਰਹੇ ਹਾਂ। ਇੱਕ ਖੁਸ਼ਖਬਰੀ ਹੈ ਜੋ ਕਿ ਉਦਯੋਗਿਕ ਜਗਤ ਦੇ ਲਈ ਹੈ। ਸਾਡੇ ਦੋਨੋਂ ਲੀਡਰਸ ਨੇ, ਸਾਡੀ ਹਾਈ ਕਮਾਂਡ ਨੇ ਇੱਕ ਬਹੁਤ ਇੰਪੋਰਟੈਂਟ ਫੈਸਲੇ ਨੂੰ ਹਰੀ ਝੰਡੀ ਦਿੱਤੀ ਔਰ ਜਿਹੜੀ ਕਿ ਇਹਦੇ ਵਿੱਚ ਨੰਬਰ ਇੱਕ ਕਿ ਅੱਜ ਤੱਕ ਜਿੰਨੇ ਪੀਐਸਆਈਸੀ ਦੇ ਰਿਲੇਟਡ ਮੈਟਰ ਸੀਗੇ, ਜਿਹਦੇ ਚ ਪਲਾਟ ਕੈਂਸਲੇਸ਼ਨ ਮੇਨ ਹੈ, ਪਲਾਟ ਕੈਂਸਲੇਸ਼ਨ ਕਿਸੇ ਕਾਰਨਵਸ਼ ਪੀਐਸਆਈਸੀ ਦੇ ਵਿੱਚ ਕਿਸੇ ਵੀ ਉਦਯੋਗਪਤੀ ਦਾ ਪਲਾਟ ਹੋਵੇ ਜਾਂ ਕਿਸੇ ਨੇ ਵੈਸੇ ਪਲਾਟ ਲਿੱਤਾ ਹੋਵੇ, ਉਹਦੇ ਵਿੱਚ ਕਈ ਕਾਰਨ ਹੋ ਜਾਂਦੇ ਸੀ, ਉਹਨਾਂ ਦੇ ਪਲਾਟ ਕੈਂਸਲ ਹੋ ਜਾਂਦੇ ਸੀ, ਜਿਵੇਂ ਕਿ ਦਿੱਤੀ ਗਈ ਸਮੇਂ ਸੀਮਾ ਤੋਂ ਪਲਾਟ ਨੂੰ ਪ੍ਰੋਡਕਸ਼ਨ ਵਿੱਚ ਨਾ ਲੈ ਕੇ ਆਉਣਾ, ਜ਼ੋਨਿੰਗ ਦੀ ਜਿਹੜੀ ਸੀਗੀ ਉਹਦੀ ਵਾਇਲੈਂਸ ਕਰ ਦੇਣੀ ਤੇ ਜਿਹੜੀ ਪਲਾਟ ਦੀਆਂ ਕਿਸ਼ਤਾਂ ਹੁੰਦੀਆਂ ਸੀ ਉਹ ਸਮੇਂ ਸਿਰ ਨਾ ਭਰਨੀਆਂ। ਇਸ ਤਰ੍ਹਾਂ ਕਰਕੇ ਲਗਭਗ ਲਗਭਗ ਇਹ ਪੂਰੇ ਪੰਜਾਬ ਦੇ ਅੰਦਰ ਸੱਤ ਸੌ ਦੇ ਕਰੀਬ ਪਲਾਟ ਸੀ ਜਿਹੜੇ ਕਿ ਕੈਂਸਲ ਹੋ ਚੁੱਕੇ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਪਾਰੀ ਜਗਤ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਅੱਜ ਤੱਕ ਹਿਸਟਰੀ ਦੇ ਵਿੱਚ, ਪੰਜਾਬ ਦੀ ਹਿਸਟਰੀ ਦੇ ਵਿੱਚ ਇੱਕ ਵੀ ਕੋਈ ਸਾਡੀ ਸੁਣਵਾਈ ਕਰਨ ਲਈ ਕੋਈ ਐਪੀਲੇਟ ਅਥਾਰਟੀ ਨਹੀਂ ਹੈ ਜਿੱਥੇ ਅਸੀਂ ਜਾ ਕੇ ਅਸੀਂ ਆਪਣੀ ਅਪੀਲ ਕਰ ਸਕੀਏ ਕਿ ਸਾਡੇ ਪਲਾਟ ਕਿਉਂ ਕੈਂਸਲ ਕਰ ਦਿੱਤੇ ਗਏ ਜਾਂ ਸਾਡੀ ਕਿਤੇ ਕੋਈ ਸੁਣਵਾਈ ਹੋ ਚੁੱਕ ਸਕੇ। ਪਲਾਟ ਕੈਂਸਲ ਹੋ ਜਾਂਦੇ ਸੀ, ਸਾਨੂੰ ਸਿਰਫ ਤੇ ਸਿਰਫ ਫਿਰ ਕੋਰਟ ਦਾ ਰੁਖ ਕਰਨਾ ਪੈਂਦਾ ਸੀ ਔਰ ਸਾਨੂੰ ਬਹੁਤ ਲੰਬਾ ਸਮਾਂ ਖੱਜਲ ਖੁਆਰੀਆਂ ਸਹਿਣੀਆਂ ਪੈਂਦੀਆਂ ਸੀਗੀਆਂ ਤੇ ਜਾਂ ਫਿਰ ਸਾਨੂੰ ਪੀਐਸਆਈਸੀ ਡਿਪਾਰਟਮੈਂਟ ਦੇ ਬਾਰ-ਬਾਰ ਗੇੜੇ ਲਾਉਣੇ ਪੈਂਦੇ ਸੀਗੇ। ਸੋ ਜਦੋਂ ਅਸੀਂ ਸਾਰਿਆਂ ਨੇ ਬੈਠ ਕੇ ਇਹਦੇ ਤੇ ਬੜਾ ਧਿਆਨ ਨਾਲ ਇਹਨੂੰ ਦੇਖਿਆ, ਵਾਚ ਕੀਤਾ, ਤਾਂ ਅਸੀਂ ਪਾਇਆ ਕਿ ਅੱਜ ਤੱਕ ਦੀਆਂ ਪੁਰਾਣੀਆਂ ਸਰਕਾਰਾਂ ਨੇ, ਚਾਹੇ ਕੋਈ ਕਾਂਗਰਸ ਦੀ ਗਵਰਨਮੈਂਟ ਰਹੀ ਹੋਵੇ, ਚਾਹੇ ਕੋਈ ਅਕਾਲੀ ਦਲ ਭਾਜਪਾ ਦੀ ਸਰਕਾਰ ਪੰਜਾਬ 'ਚ ਰਹੀ ਹੋਵੇ, ਕਿਸੇ ਨੇ ਵਪਾਰੀ ਦੀ ਇੰਨੀ ਇੰਪੋਰਟੈਂਟ ਗੱਲ, ਇੰਨਾ ਸੈਂਸਿਟਿਵ ਮੈਟਰ ਨਾ ਸਮਝਿਆ ਨਾ ਸੁਣਿਆ। ਸੋ ਅਸੀਂ ਇਮੀਡੀਏਟਲੀ ਇਹ ਫੈਸਲਾ ਲਿੱਤਾ ਕਿ ਹੁਣ ਜਿਹੜੀ ਇਹ ਸਰਕਾਰ ਹੈ ਆਪਣੀ, ਇਹ ਸਰਕਾਰ ਹੈ ਜਿਹੜੀ ਇਹ ਦਿਲੋਂ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਸਨਅਤ ਹੈ ਇਹ ਤਰੱਕੀ ਕਰੇ, ਇਹ ਗਰੋ ਕਰੇ। ਸੋ ਅਸੀਂ ਬੜਾ ਇੰਪੋਰਟੈਂਟ ਫੈਸਲਾ ਇਹ ਲਿੱਤਾ ਸੀ, ਇੱਕ ਪੀਐਸਆਈਸੀ ਦੇ ਵਿੱਚ ਐਪੀਲੇਟ ਅਥਾਰਟੀ ਬਣਾਤੀ, ਅਪੀਲਿੰਗ ਅਥਾਰਟੀ ਬਣਾਤੀ। ਹੁਣ ਜਿਨ੍ਹਾਂ ਦੇ ਵੀ ਕਿਸੇ ਦੇ ਪਲਾਟ ਕਿਸੇ ਵੀ ਕਾਰਨਵਸ਼ ਕੈਂਸਲ ਹੋਏ ਹੋਣਗੇ, ਉਹ ਆਪਣੀ ਅਪੀਲ ਹੈ ਜਿਹੜੀ ਇਸ ਅਥਾਰਟੀ ਕੋਲ ਪਾ ਸਕਦਾ ਔਰ ਇਹ ਅਥਾਰਟੀ ਉਹਨਾਂ ਨੂੰ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਡਾਕੂਮੈਂਟ ਨੂੰ, ਉਹਨਾਂ ਦੇ ਦਿੱਤੇ ਹੋਏ ਹਰ ਤਰਕ ਨੂੰ ਵੈਰੀਫਾਈ ਕਰਕੇ, ਔਰ ਇਹਦੇ ਕੋਲ ਪੂਰੀ ਪਾਵਰ ਹੈ, ਇਸ ਅਥਾਰਟੀ ਕੋਲ ਪੂਰੀ ਪਾਵਰ ਹੈ ਕਿ ਉਹਦੇ ਕੈਂਸਲਡ ਪਲਾਟ ਨੂੰ ਉਹ ਰਿਸਟੋਰ ਕਰਕੇ ਦੇਣਗੇ, ਰੈਸਟੋਰੇਸ਼ਨ ਕਰਕੇ ਦੇਣਗੇ। ਇਹਦੇ ਵਿੱਚ ਜਿਹੜੇ ਇਹ ਪਲਾਟ ਸੱਤ ਸੌ ਦੇ ਕਰੀਬ ਪਲਾਟ ਨੇ, ਇਹਨਾਂ ਦੀ ਜਿਹੜੀ ਅਸੀਂ ਸੀਮਾ ਤੈਅ ਕੀਤੀ ਹੈ ਤੀਹ ਨੌਂ ਦੋ ਹਜ਼ਾਰ ਪੱਚੀ ਤੋਂ ਤੱਕ, ਮਤਲਬ ਤੀਹ ਨੌਂ ਦੋ ਹਜ਼ਾਰ ਪੱਚੀ ਤੱਕ ਇਹ ਆਪਣੀ ਅਪੀਲ ਕਰ ਸਕਦੇ ਨੇ, ਜੇ ਮਤਲਬ ਕਿ ਇਹਨਾਂ ਨੇ ਉੱਥੇ ਅਪੀਲ ਕਰਨੀ ਹੈ। ਤੇ ਜਿਹੜੇ ਇਸ ਤੋਂ ਬਾਅਦ ਕੋਈ ਪਲਾਟ ਹੋਣਗੇ, ਮਤਲਬ ਜਿਹੜੇ ਅੱਜ ਅੱਜ ਤੋਂ ਬਾਅਦ ਮੰਨ ਲਓ ਕੋਈ ਪਲਾਟ ਹੁੰਦੇ ਨੇ, ਤਾਂ ਉਹ ਪਲਾਟ ਜਾਣੀ ਕਿ ਵਿਦਨ ਛੇ ਮੰਥਸ, ਕੈਂਸਲੇਸ਼ਨ ਤੋਂ ਵਿਦਨ ਛੇ ਮੰਥਸ ਜਾਣੀ ਕਿ ਉਹ ਆਪਣੀ ਅਪੀਲ ਹੈ ਜਿਹੜਾ ਉਹ ਡਿਪਾਰਟਮੈਂਟ ਕੋਲ ਪਾ ਸਕਦਾ। ਸੋ ਇੱਕ ਬਹੁਤ ਵੱਡੀ ਰਾਹਤ, ਬਹੁਤ ਵੱਡੀ ਰਾਹਤ ਸਾਡੇ ਦੋਨੋਂ ਹਾਈ ਕਮਾਂਡ ਦੇ ਲੀਡਰ ਸਾਹਿਬਾਨਾਂ ਨੇ ਵਪਾਰ ਦੀ ਵਪਾਰੀ ਜਗਤ ਨੂੰ, ਵਪਾਰ ਦੇ ਜਗਤ ਨੂੰ ਬਹੁਤ ਵੱਡੀ ਜਾਣੀ ਕਿ ਇੱਕ ਰਾਹਤ ਦਿੱਤੀ ਹੈ। ਇਹ ਵੱਡਾ ਇੱਕ ਐਲਾਨ ਕੀਤਾ। ਇਸ ਤੋਂ ਵੀ ਇੱਕ ਵੱਡੀ ਗੱਲ ਹੋਰ ਖੁਸ਼ਖਬਰੀ ਮੈਂ ਦੱਸਣ ਜਾ ਰਿਹਾ ਕਿ ਬੜੇ ਲੰਬੇ ਸਮੇਂ ਤੋਂ ਡਿਮਾਂਡ ਚੱਲੀ ਆ ਰਹੀ ਸੀ ਕਿ ਪੀਐਸਆਈਸੀ ਦੇ ਪਲਾਟਸ ਨੂੰ ਕਲੱਬ ਨਹੀਂ ਸੀ ਆਪਾਂ ਕਰ ਸਕਦੇ ਜੋੜ ਕੇ। ਮੰਨ ਲਓ ਕਿਸੇ ਬੰਦੇ ਨੇ ਇੰਡਸਟਰੀ ਲਾਣੀ ਹੈ, ਉਹਨੂੰ ਰਿਕੁਆਇਰਮੈਂਟ ਹੈ ਮੰਨ ਲਓ ਪੰਜ ਏਕੜ ਦੀ, ਤੇ ਪਲਾਟ ਹੈਗਾ ਮੰਨ ਲਓ ਦੋ ਏਕੜ ਦਾ ਜਾਂ ਇੱਕ ਏਕੜ ਦਾ। ਅੱਗੇ ਸਾਡੇ ਕੋਲ ਐਸੀ ਕੋਈ ਵੀ ਪ੍ਰੋਵੀਜ਼ਨ ਨਹੀਂ ਸੀ ਕਿ ਅਸੀਂ ਇੱਕ ਏਕੜ ਦੇ ਪੰਜ ਪਲਾਟ ਇਕੱਠੇ ਕਰ ਸਕੀਏ, ਜਾਂ ਅਸੀਂ ਢਾਈ ਢਾਈ ਹਜ਼ਾਰ ਗਜ ਦੇ ਦੋ ਪਲਾਟ ਕੱਟ ਸਕੀਏ ਇਕੱਠੇ ਕਰ ਸਕੀਏ, ਜਾਂ ਪੰਜ ਪੰਜ ਸੌ ਗਜ ਦੇ ਦੋ ਪਲਾਟ ਇਕੱਠੇ ਕਰ ਸਕੀਏ। ਸਾਡੇ ਕੋਲ ਪ੍ਰੋਵੀਜ਼ਨ ਹੀ ਹੈ ਨਹੀਂ ਸੀਗੀ। ਸੋ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਪਣੀ ਗਵਰਨਮੈਂਟ ਨੇ ਇੱਕ ਬਹੁਤ ਵੱਡਾ ਇੱਕ ਫੈਸਲਾ ਲੈ ਲਿਆ ਕਿ ਅਸੀਂ ਹੁਣ ਕਲੱਬਿੰਗ ਤੇ ਡੀ ਕਲੱਬਿੰਗ ਨੂੰ ਹਰੀ ਝੰਡੀ ਦੇਤੀ, ਇਹ ਅਸੀਂ ਪਾਸ ਆਊਟ ਕਰਤੀ। ਇਹਦੇ 'ਚ ਕੀ ਹੈ ਕਿ ਹੁਣ ਕਿਸੇ ਨੇ ਵੀ ਉਦਯੋਗ ਲਗਾਣਾ ਹੈ, ਉਹਨੂੰ ਜਗ੍ਹਾ ਵੱਧ ਚਾਹੀਦੀ ਹੈ, ਉਹਦੇ ਨਾਲ ਦਾ ਪਲਾਟ ਮੰਨ ਲਓ ਵਿਕਾਊ ਹੈ ਜਾਂ ਉਹ ਲੈਣਾ ਚਾਹੁੰਦਾ ਹੈ, ਤਾਂ ਉਹ ਸੇਮ, ਮਤਲਬ ਕਿ ਜਿਸ ਮੰਨ ਲਓ ਇੱਕ ਐਗਜ਼ਾਮਪਲ ਮੰਨ ਲਓ A B C ਦੇ ਨਾਂ ਤੇ ਪਲਾਟ ਹੈ, ਤਾਂ ਜੇ ਉਹ ਦੂਸਰੇ ਪਲਾਟ ਨੂੰ ਨਾਲ ਕਲੱਬ ਕਰਨਾ ਚਾਹੁੰਦਾ ਤਾਂ ਉਹ ਦੂਸਰੇ ਪਲਾਟ ਨੂੰ ਵੀ A B C ਦੇ ਨਾਂ ਤੇ ਰਜਿਸਟਰ ਕਰਵਾ ਕੇ, ਉਹਦੀ ਰਜਿਸਟਰੀ ਕਰਵਾ ਕੇ, ਤਾਂ ਹੁਣ ਜਾਣੀ ਕਿ ਦੋਏ ਪਲਾਟਸ ਨੂੰ ਕਲੱਬ ਕਰਕੇ ਆਪਣਾ ਜਾਣੀ ਕਿ ਵਪਾਰ ਹੈ ਉਹਨੂੰ ਵਧਾ ਸਕਦਾ, ਵੱਡਾ ਕਰ ਸਕਦਾ। ਖੁਦਾ ਨਾ ਖਾਸਤਾ ਕੱਲ ਨੂੰ ਉਹਨੇ ਇਸ ਪਲਾਟ ਨੂੰ ਫੇਰ ਮਤਲਬ ਸੇਲ ਕਰਨਾ ਕਿਤੇ, ਤਾਂ ਉਹਦੇ 'ਚ ਵੀ ਅਸੀਂ ਇੱਕ ਬਹੁਤ ਵੱਡੀ ਪ੍ਰੋਵੀਜ਼ਨ ਦੇਤੀ। ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਉਸ ਪਲਾਟ ਨੂੰ ਜਿਸ ਤਰਜ਼ ਤੇ ਅਸੀਂ ਇਕੱਠਾ ਕੀਤਾ ਸੀ, ਸੇਮ ਉਸੇ ਪੈਟਰਨ ਦੇ ਉੱਤੇ ਉਹ ਉਹਨੂੰ ਡੀ ਕਲੱਬ ਕਰਕੇ ਉਹਨੂੰ ਸੇਲ ਆਊਟ ਵੀ ਕਰ ਸਕਦਾ। ਸੋ ਇਹ ਦੋਏ ਬੜੀਆਂ ਅਹਿਮ ਇੰਪੋਰਟੈਂਟ ਇਨਫੋਰਮੇਸ਼ਨਸ ਜਿਹੜੀਆਂ ਨੇ ਇਹ ਅਸੀਂ ਅੱਜ ਦਿੱਤੀਆਂ ਨੇ, ਔਰ ਮੈਂ ਮੰਨਦਾ ਕਿ ਅੱਜ ਵਪਾਰ ਜਗਤ ਦੇ ਲਈ ਪੰਜਾਬ ਦੇ ਇਹ ਬਹੁਤ ਵੱਡੀ ਜਾਣੀ ਕਿ ਇੱਕ ਖੁਸ਼ਖਬਰੀ ਦੀ ਗੱਲ ਹੈ, ਜੋ ਕਿ ਅੱਜ ਤੱਕ ਕਿਸੇ ਵੀ ਇੰਨੀਆਂ ਸਰਕਾਰਾਂ ਆਈਆਂ ਤੇ ਇੰਨੀਆਂ ਗਈਆਂ, ਕਿਸੇ ਸਰਕਾਰ ਨੇ ਇੰਨੀ ਮਾਈਨਿਊਟਲੀ ਇਹਨੂੰ ਵਾਚ ਨਹੀਂ ਸੀ ਕੀਤਾ। ਸੋ ਇਸ ਗੱਲ ਲਈ ਮੈਂ ਇੱਕ ਵਾਰ ਤੋਂ ਫੇਰ ਪੂਰੇ ਵਪਾਰੀ ਜਗਤ ਨੂੰ ਮੁਬਾਰਕਬਾਦ ਦਿੰਦਾ ਜੀ। ਬਹੁਤ ਬਹੁਤ ਧੰਨਵਾਦ ਜੀ।
ਸੌਂਦ ਸਾਹਿਬ, ਜਿਹੜਾ ਤੁਸੀਂ ਕਲੱਬਿੰਗ ਤੇ ਡੀ ਕਲੱਬਿੰਗ
ਲਾਗੂ ਹੈ ਇਹ।
ਕੋਈ ਪੰਜ ਹਜ਼ਾਰ ਗਜ ਦਾ ਹੈ, ਉਹਦੇ ਤੇ ਵੀ ਲਾਗੂ ਹੈ, ਕੋਈ ਇਸ਼ੂ ਨਹੀਂ ਹੈ ਇਹਦੇ ਤੇ।
ਤੇ ਜਿਹੜਾ ਤੁਸੀਂ ਪੀਸੀਆਈ ਦੇ ਪਲਾਟਸ ਦੀ ਗੱਲ ਕੀਤੀ ਹੈ, ਉਹਦੇ ਵਿੱਚ ਕਿਹਾ ਕਿ ਜੇ ਇੱਕ ਪਲਾਟ ਕੈਂਸਲੇਸ਼ਨ ਹੁੰਦੀ ਹੈ ਤਾਂ ਛੇ ਮਹੀਨੇ ਬਾਅਦ ਉਹ ਕਰ ਸਕਦਾ ਉਸ ਦੇ ਵਿੱਚ ਐਪਲੀਕੇਸ਼ਨ।
ਜਿਹੜੀ ਤਾਂ ਹੁਣ ਤੱਕ ਹੋਏ ਨੇ ਕੈਂਸਲ, ਉਹਨਾਂ ਕੋਲ ਜਿਹੜਾ ਟਾਈਮ ਹੈ ਉਹ ਹੈਗਾ ਤੀਹ ਨੌ ਤੱਕ ਦਾ, ਤੀਹ ਨੌ ਦੋ ਹਜ਼ਾਰ ਪੱਚੀ। ਇਹ ਸੱਤ ਸੌ ਦੇ ਕਰੀਬ ਪਲਾਟ ਨੇ, ਪਰ ਜੇ ਅੱਗੇ ਨੂੰ ਵੀ ਜਿਹੜੇ ਪਲਾਟਸ ਨੇ ਜਿਹੜੇ ਸੇਲ ਹੋਣੇ ਨੇ, ਆਕਸ਼ਨਾਂ ਹੋਣੀਆਂ ਬਾਰ-ਬਾਰ, ਤੇ ਜੇ ਬਾਈ ਚਾਂਸ ਉਹਦੇ 'ਚ ਕੋਈ ਕਿਸੇ ਕਾਰਨ ਵਰਸ਼ ਜਾਣੀ ਕਿ ਉਹ ਅਹ, ਉਹਨੂੰ ਅੜਿੱਕਾ ਆ ਜਾਂਦਾ, ਉਹਦਾ ਪਲਾਟ ਕੈਂਸਲ ਹੋ ਜਾਂਦਾ, ਤਾਂ ਉਹ ਆਪਣੀ ਅਲਾਟਮੈਂਟ ਤੋਂ ਵਿਦਨ ਛੇ ਮੰਥਸ ਉਹ ਇਹਨੂੰ ਅਪੀਲ 'ਚ ਜਾ ਸਕਦਾ।
ਸਰ, ਤੁਸੀਂ ਦੱਸ ਰਹੇ ਸੀ ਸੱਤ ਸੌ ਦੇ ਕਰੀਬ ਪਲਾਟ ਸੀਗੇ ਜਿਹੜੇ ਕੈਂਸਲ ਹੋਏ ਸੀ, ਉਹ ਦੱਸ ਸਕਦੇ ਹੋ ਕਿਹੜੇ ਕਿਹੜੇ ਇਲਾਕਿਆਂ 'ਚ ਡਿਸਟ੍ਰਿਕਟ ਸੀਗੇ?
ਇਸ ਤਰ੍ਹਾਂ ਐਜ਼ ਸੱਚ ਮੇਰੇ ਕੋਲ ਉਰੇ ਇਨਫੋਰਮੇਸ਼ਨ ਨਹੀਂ ਹੈ, ਪਰ ਅਸੀਂ ਲਿਸਟ ਦੇ ਵਿੱਚ ਤੁਹਾਨੂੰ ਉਹ ਪ੍ਰੋਵਾਈਡ ਕਰਾ ਦਿਆਂਗੇ।
ਲੁਧਿਆਣਾ ਜ਼ਿਆਦਾ।
ਸਰ, ਇਹ ਦੱਸਿਆ ਜਾ ਰਿਹਾ ਕਿ ਜਿਹੜਾ ਤੁਸੀਂ ਸੱਤ ਸੌ ਕਹਿ ਰਹੇ ਹੋ, ਮੋਸਟਲੀ ਲੁਧਿਆਣੇ 'ਚ ਨੇ। ਲੁਧਿਆਣੇ 'ਚ ਵੀ ਉੱਥੇ ਨੇ ਜਿੱਥੇ ਇਲੈਕਸ਼ਨ ਚੱਲ ਰਿਹਾ। ਕੀ ਤੁਸੀਂ ਕੋਰਟ ਦੀ ਵਾਇਲੇਸ਼ਨ ਨਹੀਂ ਕਰ ਰਹੇ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਜੀ। ਇਹ ਤਾਂ ਸਾਰੇ ਆਲ ਓਵਰ ਪੈਨ ਪੰਜਾਬ ਦੇ ਵਿੱਚ ਹੈ, ਜਿਹੜਾ ਪੈਨ ਪੰਜਾਬ ਦੇ ਵਿੱਚ ਇਹ ਪਲਾਟਸ ਨੇ, ਨਾਟ ਸਪੈਸੀਫਿਕ ਕਦੇ ਕੋਈ। ਇਹ ਦੂਜੀ ਗੱਲ, ਜਿਹੜੀ ਇਹਦੀ ਨੋਟੀਫਿਕੇਸ਼ਨ ਹੈ ਇਹ ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਹੋ ਗਈ ਸੀਗੀ ਜੀ। ਸੋ ਅਸੀਂ ਕੋਈ ਇਹ due to this thing not, ਇਹ ਅਸੀਂ ਸੱਤ ਪੰਜ ਨੂੰ ਜਾਣੀ ਕਿ ਇਹਦੀ ਅਸੀਂ ਕਰ ਦਿੱਤੀ ਹੈ।
ਨਹੀਂ, ਪਰ ਮਿਨਿਸਟਰ ਵੱਲੋਂ ਅੱਜ Press Conference ਕਰਨਾ, ਉਹ ਵੀ ਉਸ ਇਲਾਕੇ ਨਾਲ ਸੰਬੰਧਿਤ ਪਲਾਟਸ ਨੇ, ਤੇ ਇਹ ਤਾਂ ਡਾਇਰੈਕਟ ਹੀ ਕੋਰਟ ਦੀ ਵਾਇਲੇਸ਼ਨ ਹੈ ਜੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ, ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਨਾਟ ਐਜ਼ ਸੱਚ ਕੁਝ ਵੀ ਨਹੀਂ। ਇਹ ਪੂਰੇ ਪੰਜਾਬ ਦੇ ਪਲਾਟ ਨੇ। ਜੇ ਇਕੱਲੇ ਉੱਥੇ ਦੇ ਹੁੰਦੇ ਤਾਂ ਕਹਿ ਸਕਦੇ ਸੀ। ਆਲ ਓਵਰ ਪੈਨ ਪੰਜਾਬ ਦਾ ਮੁੱਦਾ ਹੈ। ਅਸੀਂ ਪੈਨ ਪੰਜਾਬ ਉਲਟਾ ਇੰਡਸਟਰੀ ਨੂੰ ਵੱਡੀ ਰਾਹਤ ਦਿੱਤੀ ਹੈ। ਸੋ ਇਸ ਗੱਲ ਦੇ ਨਾਲ ਉਲਟਾ ਇੰਡਸਟਰੀਲਿਸਟ ਸਾਡਾ ਜਿਹੜਾ ਉਹ ਬਹੁਤ ਖੁਸ਼ ਹੋਊਗਾ। ਧੰਨਵਾਦ ਜੀ, thank you.
Sond ਸਾਹਿਬ, ਅਹ, ਇੱਕ ਇਸ ਤੋਂ ਹਟ ਕੇ ਹੈ, ਥੋੜਾ ਜ਼ਰੂਰੀ ਹੈ ਕਿ ਅਹ, ਪੰਜਾਬ ਯੂਨੀਵਰਸਿਟੀ ਦੇ ਨਾਮ ਬਦਲਣ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ ਹੈ।
ਉਹ ਅਲੱਗ ਕਰਾਂਗੇ, ਉਹ ਇਹ ਇੰਪੋਰਟੈਂਟ ਸੀ। ਇੰਡਸਟਰੀ ਨੂੰ ਵੱਡੀ ਰਾਹਤ ਦਿੱਤੀ ਹੈ। ਸੋ ਇਸ ਗੱਲ ਦੇ ਨਾਲ ਉਲਟਾ ਇੰਡਸਟਰੀਲਿਸਟ ਸਾਡਾ ਜਿਹੜਾ ਉਹ ਬਹੁਤ ਖੁਸ਼ ਹੋਊਗਾ। ਧੰਨਵਾਦ ਜੀ, thank you.
Sond ਸਾਹਿਬ, ਅਹ, ਇੱਕ ਇਸ ਤੋਂ ਹਟ ਕੇ ਹੈ।
ਤੇ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਚੱਲ ਰਹੀ ਹੈ ਔਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਰੇ ਵਰਗਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਾਰੇ ਵਰਗਾਂ ਨੂੰ ਅਪਲਿਫਟ ਕਰਾਂਗੇ, ਉੱਚਾ ਚੱਕਾਂਗੇ। ਉਸੇ ਦੇ ਤਹਿਤ ਅੱਜ ਬਹੁਤ ਵੱਡਾ ਇੱਕ ਐਲਾਨ ਕਰਨ ਜਾ ਰਹੇ ਹਾਂ। ਇੱਕ ਖੁਸ਼ਖਬਰੀ ਹੈ ਜੋ ਕਿ ਉਦਯੋਗਿਕ ਜਗਤ ਦੇ ਲਈ ਹੈ। ਸਾਡੇ ਦੋਨੋਂ ਲੀਡਰਸ ਨੇ, ਸਾਡੀ ਹਾਈ ਕਮਾਂਡ ਨੇ ਇੱਕ ਬਹੁਤ ਇੰਪੋਰਟੈਂਟ ਫੈਸਲੇ ਨੂੰ ਹਰੀ ਝੰਡੀ ਦਿੱਤੀ ਔਰ ਜਿਹੜੀ ਕਿ ਇਹਦੇ ਵਿੱਚ ਨੰਬਰ ਇੱਕ ਕਿ ਅੱਜ ਤੱਕ ਜਿੰਨੇ ਪੀਐਸਆਈਸੀ ਦੇ ਰਿਲੇਟਡ ਮੈਟਰਸ ਸੀਗੇ, ਜਿਹਦੇ ਚ ਪਲਾਟ ਕੈਂਸਲੇਸ਼ਨ ਮੇਨ ਹੈ, ਪਲਾਟ ਕੈਂਸਲੇਸ਼ਨ ਕਿਸੇ ਕਾਰਨਵਰਸ਼ ਪੀਐਸਆਈਸੀ ਦੇ ਵਿੱਚ ਕਿਸੇ ਵੀ ਉਦਯੋਗਪਤੀ ਦਾ ਪਲਾਟ ਹੋਵੇ ਜਾਂ ਕਿਸੇ ਨੇ ਵੈਸੇ ਪਲਾਟ ਲਿੱਤਾ ਹੋਵੇ, ਉਹਦੇ ਵਿੱਚ ਕਈ ਕਾਰਨ ਹੋ ਜਾਂਦੇ ਸੀ, ਉਹਨਾਂ ਦੇ ਪਲਾਟ ਕੈਂਸਲ ਹੋ ਜਾਂਦੇ ਸੀ, ਜਿਵੇਂ ਕਿ ਦਿੱਤੀ ਗਈ ਸਮੇਂ ਸੀਮਾ ਤੋਂ ਪਲਾਟ ਨੂੰ ਪ੍ਰੋਡਕਸ਼ਨ ਵਿੱਚ ਨਾ ਲੈ ਕੇ ਆਉਣਾ, ਜ਼ੋਨਿੰਗ ਦੀ ਜਿਹੜੀ ਸੀਗੀ ਉਹਦੀ ਵਾਇਲੈਂਸ ਕਰ ਦੇਣੀ ਤੇ ਜਿਹੜੀ ਪਲਾਟ ਦੀਆਂ ਕਿਸ਼ਤਾਂ ਹੁੰਦੀਆਂ ਸੀ ਉਹ ਸਮੇਂ ਸਿਰ ਨਾ ਭਰਨੀਆਂ। ਇਸ ਤਰ੍ਹਾਂ ਕਰਕੇ ਲਗਭਗ ਲਗਭਗ ਇਹ ਪੂਰੇ ਪੰਜਾਬ ਦੇ ਅੰਦਰ ਸੱਤ ਸੌ ਦੇ ਕਰੀਬ ਪਲਾਟ ਸੀ ਜਿਹੜੇ ਕਿ ਕੈਂਸਲ ਹੋ ਚੁੱਕੇ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਪਾਰੀ ਜਗਤ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਅੱਜ ਤੱਕ ਹਿਸਟਰੀ ਦੇ ਵਿੱਚ, ਪੰਜਾਬ ਦੀ ਹਿਸਟਰੀ ਦੇ ਵਿੱਚ ਇੱਕ ਵੀ ਕੋਈ ਸਾਡੀ ਸੁਣਵਾਈ ਕਰਨ ਲਈ ਕੋਈ ਐਪੀਲੇਟ ਅਥਾਰਟੀ ਨਹੀਂ ਹੈ ਜਿੱਥੇ ਅਸੀਂ ਜਾ ਕੇ ਅਸੀਂ ਆਪਣੀ ਅਪੀਲ ਕਰ ਸਕੀਏ ਕਿ ਸਾਡੇ ਪਲਾਟ ਕਿਉਂ ਕੈਂਸਲ ਕਰ ਦਿੱਤੇ ਗਏ ਜਾਂ ਸਾਡੀ ਕਿਤੇ ਕੋਈ ਸੁਣਵਾਈ ਹੋ ਚੁੱਕ ਸਕੇ। ਪਲਾਟ ਕੈਂਸਲ ਹੋ ਜਾਂਦੇ ਸੀ, ਸਾਨੂੰ ਸਿਰਫ ਤੇ ਸਿਰਫ ਫਿਰ ਕੋਰਟ ਦਾ ਰੁਖ ਕਰਨਾ ਪੈਂਦਾ ਸੀ ਔਰ ਸਾਨੂੰ ਬਹੁਤ ਲੰਬਾ ਸਮਾਂ ਖੱਜਲ ਖੁਆਰੀਆਂ ਸਹਿਣੀਆਂ ਪੈਂਦੀਆਂ ਸੀਗੀਆਂ ਤੇ ਜਾਂ ਫਿਰ ਸਾਨੂੰ ਪੀਐਸਆਈਸੀ ਡਿਪਾਰਟਮੈਂਟ ਦੇ ਬਾਰ-ਬਾਰ ਗੇੜੇ ਲਾਉਣੇ ਪੈਂਦੇ ਸੀਗੇ। ਸੋ ਜਦੋਂ ਅਸੀਂ ਸਾਰਿਆਂ ਨੇ ਬੈਠ ਕੇ ਇਹਦੇ ਤੇ ਬੜਾ ਧਿਆਨ ਨਾਲ ਇਹਨੂੰ ਦੇਖਿਆ, ਵਾਚ ਕੀਤਾ, ਤਾਂ ਅਸੀਂ ਪਾਇਆ ਕਿ ਅੱਜ ਤੱਕ ਦੀਆਂ ਪੁਰਾਣੀਆਂ ਸਰਕਾਰਾਂ ਨੇ, ਚਾਹੇ ਕੋਈ ਕਾਂਗਰਸ ਦੀ ਗਵਰਨਮੈਂਟ ਰਹੀ ਹੋਵੇ, ਚਾਹੇ ਕੋਈ ਅਕਾਲੀ ਦਲ ਭਾਜਪਾ ਦੀ ਸਰਕਾਰ ਪੰਜਾਬ 'ਚ ਰਹੀ ਹੋਵੇ, ਕਿਸੇ ਨੇ ਵਪਾਰੀ ਦੀ ਇੰਨੀ ਇੰਪੋਰਟੈਂਟ ਗੱਲ, ਇੰਨਾ ਸੈਂਸਿਟਿਵ ਮੈਟਰ ਨਾ ਸਮਝਿਆ ਨਾ ਸੁਣਿਆ। ਸੋ ਅਸੀਂ ਇਮੀਡੀਏਟਲੀ ਇਹ ਫੈਸਲਾ ਲਿੱਤਾ ਕਿ ਹੁਣ ਜਿਹੜੀ ਇਹ ਸਰਕਾਰ ਹੈ ਆਪਣੀ, ਇਹ ਸਰਕਾਰ ਹੈ ਜਿਹੜੀ ਇਹ ਦਿਲੋਂ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਸਨਅਤ ਹੈ ਇਹ ਤਰੱਕੀ ਕਰੇ, ਇਹ ਗਰੋ ਕਰੇ। ਸੋ ਅਸੀਂ ਬੜਾ ਇੰਪੋਰਟੈਂਟ ਫੈਸਲਾ ਇਹ ਲਿੱਤਾ ਸੀ, ਇੱਕ ਪੀਐਸਆਈਸੀ ਦੇ ਵਿੱਚ ਐਪੀਲੇਟ ਅਥਾਰਟੀ ਬਣਾਤੀ, ਅਪੀਲਿੰਗ ਅਥਾਰਟੀ ਬਣਾਤੀ। ਹੁਣ ਜਿਨ੍ਹਾਂ ਦੇ ਵੀ ਕਿਸੇ ਦੇ ਪਲਾਟ ਕਿਸੇ ਵੀ ਕਾਰਨਵਸ਼ ਕੈਂਸਲ ਹੋਏ ਹੋਣਗੇ, ਉਹ ਆਪਣੀ ਅਪੀਲ ਹੈ ਜਿਹੜੀ ਇਸ ਅਥਾਰਟੀ ਕੋਲ ਪਾ ਸਕਦਾ ਔਰ ਇਹ ਅਥਾਰਟੀ ਉਹਨਾਂ ਨੂੰ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਡਾਕੂਮੈਂਟ ਨੂੰ, ਉਹਨਾਂ ਦੇ ਦਿੱਤੇ ਹੋਏ ਹਰ ਤਰਕ ਨੂੰ ਵੈਰੀਫਾਈ ਕਰਕੇ, ਔਰ ਇਹਦੇ ਕੋਲ ਪੂਰੀ ਪਾਵਰ ਹੈ, ਇਸ ਅਥਾਰਟੀ ਕੋਲ ਪੂਰੀ ਪਾਵਰ ਹੈ ਕਿ ਉਹਦੇ ਕੈਂਸਲਡ ਪਲਾਟ ਨੂੰ ਉਹ ਰਿਸਟੋਰ ਕਰਕੇ ਦੇਣਗੇ, ਰੈਸਟੋਰੇਸ਼ਨ ਕਰਕੇ ਦੇਣਗੇ। ਇਹਦੇ ਵਿੱਚ ਜਿਹੜੇ ਇਹ ਪਲਾਟ ਸੱਤ ਸੌ ਦੇ ਕਰੀਬ ਪਲਾਟ ਨੇ, ਇਹਨਾਂ ਦੀ ਜਿਹੜੀ ਅਸੀਂ ਸੀਮਾ ਤੈਅ ਕੀਤੀ ਹੈ ਤੀਹ ਨੌ ਦੋ ਹਜ਼ਾਰ ਪੱਚੀ ਤੋਂ ਤੱਕ, ਮਤਲਬ ਤੀਹ ਨੌ ਦੋ ਹਜ਼ਾਰ ਪੱਚੀ ਤੱਕ ਇਹ ਆਪਣੀ ਅਪੀਲ ਕਰ ਸਕਦੇ ਨੇ ਜੇ ਮਤਲਬ ਕਿ ਇਹਨਾਂ ਨੇ ਉੱਥੇ ਅਪੀਲ ਕਰਨੀ ਹੈ। ਤੇ ਜਿਹੜੇ ਇਸ ਤੋਂ ਬਾਅਦ ਕੋਈ ਪਲਾਟ ਹੋਣਗੇ, ਮਤਲਬ ਜਿਹੜੇ ਅੱਜ ਅੱਜ ਤੋਂ ਬਾਅਦ ਮੰਨ ਲਓ ਕੋਈ ਪਲਾਟ ਹੁੰਦੇ ਨੇ, ਤਾਂ ਉਹ ਪਲਾਟ ਜਾਣੀ ਕਿ ਵਿਦਨ ਛੇ ਮੰਥਸ, ਕੈਂਸਲੇਸ਼ਨ ਤੋਂ ਵਿਦਨ ਛੇ ਮੰਥਸ ਜਾਣੀ ਕਿ ਉਹ ਆਪਣੀ ਅਪੀਲ ਹੈ ਜਿਹੜਾ ਉਹ ਡਿਪਾਰਟਮੈਂਟ ਕੋਲ ਪਾ ਸਕਦਾ। ਸੋ ਇੱਕ ਬਹੁਤ ਵੱਡੀ ਰਾਹਤ, ਬਹੁਤ ਵੱਡੀ ਰਾਹਤ ਸਾਡੇ ਦੋਨੋਂ ਹਾਈ ਕਮਾਂਡ ਦੇ ਲੀਡਰ ਸਾਹਿਬਾਨਾਂ ਨੇ ਵਪਾਰ ਦੀ ਵਪਾਰੀ ਜਗਤ ਨੂੰ, ਵਪਾਰ ਦੇ ਜਗਤ ਨੂੰ ਬਹੁਤ ਵੱਡੀ ਜਾਣੀ ਕਿ ਇੱਕ ਰਾਹਤ ਦਿੱਤੀ ਹੈ, ਇਹ ਵੱਡਾ ਇੱਕ ਐਲਾਨ ਕੀਤਾ। ਇਸ ਤੋਂ ਵੀ ਇੱਕ ਵੱਡੀ ਗੱਲ ਹੋਰ ਖੁਸ਼ਖਬਰੀ ਮੈਂ ਦੱਸਣ ਜਾ ਰਿਹਾ ਕਿ ਬੜੇ ਲੰਬੇ ਸਮੇਂ ਤੋਂ ਡਿਮਾਂਡ ਚੱਲੀ ਆ ਰਹੀ ਸੀ ਕਿ ਪੀਐਸਆਈਸੀ ਦੇ ਪਲਾਟਸ ਨੂੰ ਕਲੱਬ ਨਹੀਂ ਸੀ ਆਪਾਂ ਕਰ ਸਕਦੇ ਜੋੜ ਕੇ। ਮੰਨ ਲਓ ਕਿਸੇ ਬੰਦੇ ਨੇ ਇੰਡਸਟਰੀ ਲਾਣੀ ਹੈ, ਉਹਨੂੰ ਰਿਕੁਆਇਰਮੈਂਟ ਹੈ ਮੰਨ ਲਓ ਪੰਜ ਏਕੜ ਦੀ ਤੇ ਪਲਾਟ ਹੈਗਾ ਮੰਨ ਲਓ ਦੋ ਏਕੜ ਦਾ ਜਾਂ ਇੱਕ ਏਕੜ ਦਾ। ਅੱਗੇ ਸਾਡੇ ਕੋਲ ਐਸੀ ਕੋਈ ਵੀ ਪ੍ਰੋਵੀਜ਼ਨ ਨਹੀਂ ਸੀ ਕਿ ਅਸੀਂ ਇੱਕ ਏਕੜ ਦੇ ਪੰਜ ਪਲਾਟ ਇਕੱਠੇ ਕਰ ਸਕੀਏ ਜਾਂ ਅਸੀਂ ਢਾਈ ਢਾਈ ਹਜ਼ਾਰ ਗਜ ਦੇ ਦੋ ਪਲਾਟ ਕੱਟ ਸਕੀਏ ਇਕੱਠੇ ਕਰ ਸਕੀਏ ਜਾਂ ਪੰਜ ਪੰਜ ਸੌ ਗਜ ਦੇ ਦੋ ਪਲਾਟ ਇਕੱਠੇ ਕਰ ਸਕੀਏ। ਸਾਡੇ ਕੋਲ ਪ੍ਰੋਵੀਜ਼ਨ ਹੀ ਹੈ ਨਹੀਂ ਸੀਗੀ। ਸੋ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਪਣੀ ਗਵਰਨਮੈਂਟ ਨੇ ਇੱਕ ਬਹੁਤ ਵੱਡਾ ਇੱਕ ਫੈਸਲਾ ਲੈ ਲਿਆ ਕਿ ਅਸੀਂ ਹੁਣ ਕਲੱਬਿੰਗ ਤੇ ਡੀ ਕਲੱਬਿੰਗ ਨੂੰ ਹਰੀ ਝੰਡੀ ਦੇਤੀ, ਇਹ ਅਸੀਂ ਪਾਸ ਆਊਟ ਕਰਤੀ। ਇਹਦੇ 'ਚ ਕੀ ਹੈ ਕਿ ਹੁਣ ਕਿਸੇ ਨੇ ਵੀ ਉਦਯੋਗ ਲਗਾਣਾ ਹੈ, ਉਹਨੂੰ ਜਗ੍ਹਾ ਵੱਧ ਚਾਹੀਦੀ ਹੈ, ਉਹਦੇ ਨਾਲ ਦਾ ਪਲਾਟ ਮੰਨ ਲਓ ਵਿਕਾਊ ਹੈ ਜਾਂ ਉਹ ਲੈਣਾ ਚਾਹੁੰਦਾ ਹੈ, ਤਾਂ ਉਹ ਸੇਮ, ਮਤਲਬ ਕਿ ਜਿਸ ਮੰਨ ਲਓ ਇੱਕ ਐਗਜ਼ਾਮਪਲ ਮੰਨ ਲਓ A B C ਦੇ ਨਾਂ ਤੇ ਪਲਾਟ ਹੈ, ਤਾਂ ਜੇ ਉਹ ਦੂਸਰੇ ਪਲਾਟ ਨੂੰ ਨਾਲ ਕਲੱਬ ਕਰਨਾ ਚਾਹੁੰਦਾ ਹੈ, ਤਾਂ ਉਹ ਦੂਸਰੇ ਪਲਾਟ ਨੂੰ ਵੀ A B C ਦੇ ਨਾਂ ਤੇ ਰਜਿਸਟਰ ਕਰਵਾ ਕੇ, ਉਹਦੀ ਰਜਿਸਟਰੀ ਕਰਵਾ ਕੇ, ਤਾਂ ਹੁਣ ਜਾਣੀ ਕਿ ਦੋਏ ਪਲਾਟਸ ਨੂੰ ਕਲੱਬ ਕਰਕੇ ਆਪਣਾ ਜਾਣੀ ਕਿ ਵਪਾਰ ਹੈ ਉਹਨੂੰ ਵਧਾ ਸਕਦਾ, ਵੱਡਾ ਕਰ ਸਕਦਾ। ਖੁਦਾ ਨਾ ਖਾਸਤਾ ਕੱਲ ਨੂੰ ਉਹਨੇ ਇਸ ਪਲਾਟ ਨੂੰ ਫੇਰ ਮਤਲਬ ਸੇਲ ਕਰਨਾ ਕਿਤੇ, ਤਾਂ ਉਹਦੇ 'ਚ ਵੀ ਅਸੀਂ ਇੱਕ ਬਹੁਤ ਵੱਡੀ ਪ੍ਰੋਵੀਜ਼ਨ ਦੇਤੀ। ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਉਸ ਪਲਾਟ ਨੂੰ ਜਿਸ ਤਰਜ਼ ਤੇ ਅਸੀਂ ਇਕੱਠਾ ਕੀਤਾ ਸੀ, ਸੇਮ ਉਸੇ ਪੈਟਰਨ ਦੇ ਉੱਤੇ ਉਹ ਉਹਨੂੰ ਡੀ ਕਲੱਬ ਕਰਕੇ ਉਹਨੂੰ ਸੇਲ ਆਊਟ ਵੀ ਕਰ ਸਕਦਾ। ਸੋ ਇਹ ਦੋਏ ਬੜੀਆਂ ਅਹਿਮ ਇੰਪੋਰਟੈਂਟ ਇਨਫੋਰਮੇਸ਼ਨਸ ਜਿਹੜੀਆਂ ਨੇ, ਇਹ ਅਸੀਂ ਅੱਜ ਦਿੱਤੀਆਂ ਨੇ ਔਰ ਮੈਂ ਮੰਨਦਾ ਕਿ ਅੱਜ ਵਪਾਰ ਜਗਤ ਦੇ ਲਈ ਪੰਜਾਬ ਦੇ ਇਹ ਬਹੁਤ ਵੱਡੀ ਜਾਣੀ ਕਿ ਇੱਕ ਖੁਸ਼ਖਬਰੀ ਦੀ ਗੱਲ ਹੈ, ਜੋ ਕਿ ਅੱਜ ਤੱਕ ਕਿਸੇ ਵੀ ਇੰਨੀਆਂ ਸਰਕਾਰਾਂ ਆਈਆਂ ਤੇ ਇੰਨੀਆਂ ਗਈਆਂ, ਕਿਸੇ ਸਰਕਾਰ ਨੇ ਇੰਨੀ ਮਾਈਨਿਊਟਲੀ ਇਹਨੂੰ ਵਾਚ ਨਹੀਂ ਸੀ ਕੀਤਾ। ਸੋ ਇਸ ਗੱਲ ਲਈ ਮੈਂ ਇੱਕ ਵਾਰ ਤੋਂ ਫੇਰ ਪੂਰੇ ਵਪਾਰੀ ਜਗਤ ਨੂੰ ਮੁਬਾਰਕਬਾਦ ਦਿੰਦਾ ਜੀ। ਬਹੁਤ ਬਹੁਤ ਧੰਨਵਾਦ ਜੀ।
Sond ਸਾਹਿਬ, ਜਿਹੜਾ ਤੁਸੀਂ ਕਲੱਬਿੰਗ ਤੇ ਡੀ ਕਲੱਬਿੰਗ
ਲਾਗੂ ਹੈ ਇਹ, ਕੋਈ ਪੰਜ ਹਜ਼ਾਰ ਗਜ ਦਾ ਉਹਦੇ ਤੇ ਵੀ ਲਾਗੂ ਹੈ, ਕੋਈ ਇਸ਼ੂ ਨਹੀਂ ਹੈ ਇਹਦੇ ਤੇ।
ਤੇ ਜਿਹੜਾ ਤੁਸੀਂ ਪੀਸੀਆਈ ਦੇ ਪਲਾਟਸ ਦੀ ਗੱਲ ਕੀਤੀ, ਉਹਦੇ ਵਿੱਚ ਕਿਹਾ ਕਿ ਜੇ ਇੱਕ ਪਲਾਟ ਕੈਂਸਲੇਸ਼ਨ ਹੁੰਦੀ ਹੈ ਤੇ ਛੇ ਮਹੀਨੇ ਬਾਅਦ ਉਹ ਕਰ ਸਕਦਾ ਉਸ ਦੇ ਵਿੱਚ ਐਪਲੀਕੇਸ਼ਨ।
ਜਿਹੜੀ ਤਾਂ ਹੁਣ ਤੱਕ ਹੋਏ ਨੇ ਕੈਂਸਲ, ਉਹਨਾਂ ਕੋਲ ਜਿਹੜਾ ਟਾਈਮ ਹੈ ਉਹ ਹੈਗਾ ਤੀਹ ਨੌ ਤੱਕ ਦਾ, ਤੀਹ ਨੌ ਦੋ ਹਜ਼ਾਰ ਪੱਚੀ।
ਹੂੰ
ਇਹ ਸੱਤ ਸੌ ਦੇ ਕਰੀਬ ਪਲਾਟ ਨੇ, ਪਰ ਜੇ ਅੱਗੇ ਨੂੰ ਵੀ ਜਿਹੜੇ ਪਲਾਟਸ ਨੇ ਜਿਹੜੇ ਸੇਲ ਹੋਣੇ ਨੇ, ਆਕਸ਼ਨਾਂ ਹੋਣੀਆਂ ਬਾਰ-ਬਾਰ, ਤੇ ਜੇ ਬਾਈ ਚਾਂਸ ਉਹਦੇ 'ਚ ਕੋਈ ਕਿਸੇ ਕਾਰਨ ਵਰਸ਼ ਜਾਣੀ ਕਿ ਉਹ ਉਹਨੂੰ ਅੜਿੱਕਾ ਆ ਜਾਂਦਾ, ਉਹਦਾ ਪਲਾਟ ਕੈਂਸਲ ਹੋ ਜਾਂਦਾ, ਤਾਂ ਉਹ ਆਪਣੀ ਅਲਾਟਮੈਂਟ ਤੋਂ ਵਿਦਨ ਛੇ ਮੰਥਸ ਉਹ ਇਹਨੂੰ ਅਪੀਲ 'ਚ ਜਾ ਸਕਦਾ।
ਸਰ, ਤੁਸੀਂ ਦੱਸ ਰਹੇ ਸੀ ਸੱਤ ਸੌ ਦੇ ਕਰੀਬ ਪਲਾਟ ਸੀਗੇ ਜਿਹੜੇ ਕੈਂਸਲ ਹੋਏ ਸੀ, ਉਹ ਦੱਸ ਸਕਦੇ ਹੋ ਕਿਹੜੇ ਕਿਹੜੇ ਇਲਾਕਿਆਂ 'ਚ ਡਿਸਟ੍ਰਿਕਟ ਸੀਗੇ?
ਇਸ ਤਰ੍ਹਾਂ ਐਜ਼ ਸੱਚ ਮੇਰੇ ਕੋਲ ਉਰੇ ਇਨਫੋਰਮੇਸ਼ਨ ਨਹੀਂ ਹੈ, ਪਰ ਅਸੀਂ ਲਿਸਟ ਦੇ ਵਿੱਚ ਤੁਹਾਨੂੰ ਉਹ ਪ੍ਰੋਵਾਈਡ ਕਰਾ ਦਿਆਂਗੇ।
ਲੁਧਿਆਣਾ 'ਚ
ਸਰ, ਇਹ ਦੱਸਿਆ ਜਾ ਰਿਹਾ ਕਿ ਜਿਹੜਾ ਤੁਸੀਂ ਸੱਤ ਸੌ ਕਹਿ ਰਹੇ ਹੋ, ਮੋਸਟਲੀ ਲੁਧਿਆਣੇ 'ਚ ਨੇ। ਲੁਧਿਆਣੇ 'ਚ ਵੀ ਉੱਥੇ ਨੇ ਜਿੱਥੇ ਇਲੈਕਸ਼ਨ ਚੱਲ ਰਿਹਾ। ਕੀ ਤੁਸੀਂ ਕੋਰਟ ਦੀ ਵਾਇਲੇਸ਼ਨ ਨਹੀਂ ਕਰ ਰਹੇ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਜੀ। ਇਹ ਤਾਂ ਸਾਰੇ ਆਲ ਓਵਰ ਪੈਨ ਪੰਜਾਬ ਦੇ ਵਿੱਚ ਹੈ, ਜਿਹੜਾ ਪੈਨ ਪੰਜਾਬ ਦੇ ਵਿੱਚ ਇਹ ਪਲਾਟਸ ਨੇ, ਨਾਟ ਸਪੈਸੀਫਿਕ ਕਦੇ ਕੋਈ। ਇਹ ਦੂਜੀ ਗੱਲ, ਜਿਹੜੀ ਇਹਦੀ ਨੋਟੀਫਿਕੇਸ਼ਨ ਹੈ, ਇਹ ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਹੋ ਗਈ ਸੀਗੀ ਜੀ। ਸੋ ਅਸੀਂ ਕੋਈ ਇਹ due to this thing not, ਇਹ ਅਸੀਂ ਸੱਤ ਪੰਜ ਨੂੰ ਜਾਣੀ ਕਿ ਇਹਦੀ ਅਸੀਂ ਕਰ ਦਿੱਤੀ।
ਨਹੀਂ, ਪਰ ਮਿਨਿਸਟਰ ਵੱਲੋਂ ਅੱਜ Press Conference ਕਰਨਾ, ਉਹ ਵੀ ਉਸ ਇਲਾਕੇ ਨਾਲ ਸੰਬੰਧਿਤ ਪਲਾਟਸ ਨੇ, ਤੇ ਇਹ ਤਾਂ ਡਾਇਰੈਕਟ ਹੀ ਕੋਰਟ ਦੀ ਵਾਇਲੇਸ਼ਨ ਹੈ ਜੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ, ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਨਾਟ ਐਜ਼ ਸੱਚ ਕੁਝ ਵੀ ਨਹੀਂ। ਇਹ ਪੂਰੇ ਪੰਜਾਬ ਦੇ ਪਲਾਟ ਨੇ। ਜੇ ਇਕੱਲੇ ਉੱਥੇ ਦੇ ਹੁੰਦੇ ਤਾਂ ਕਹਿ ਸਕਦੇ ਸੀ। ਆਲ ਓਵਰ ਪੈਨ ਪੰਜਾਬ ਦਾ ਮੁੱਦਾ ਹੈ। ਅਸੀਂ ਪੈਨ ਪੰਜਾਬ ਉਲਟਾ ਇੰਡਸਟਰੀ ਨੂੰ ਵੱਡੀ ਰਾਹਤ ਦਿੱਤੀ ਹੈ। ਸੋ ਇਸ ਗੱਲ ਦੇ ਨਾਲ ਉਲਟਾ ਇੰਡਸਟਰੀਲਿਸਟ ਸਾਡਾ ਜਿਹੜਾ ਉਹ ਬਹੁਤ ਖੁਸ਼ ਹੋਊਗਾ। ਧੰਨਵਾਦ ਜੀ, thank you.
Sond ਸਾਹਿਬ, ਅਹ, ਇੱਕ ਇਸ ਤੋਂ ਹਟ ਕੇ ਹੈ, ਥੋੜਾ ਜ਼ਰੂਰੀ ਹੈ ਕਿ ਅਹ, ਪੰਜਾਬ ਯੂਨੀਵਰਸਿਟੀ ਦੇ ਨਾਮ ਬਦਲਣ ਲੈ ਕੇ ਵਿਵਾਦ ਸ਼ੁਰੂ ਹੋਇਆ ਹੈ।
ਉਹ ਅਲੱਗ ਕਰਾਂਗੇ। ਉਹ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਚੱਲ ਰਹੀ ਹੈ ਔਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਰੇ ਵਰਗਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਾਰੇ ਵਰਗਾਂ ਨੂੰ ਅਪਲਿਫਟ ਕਰਾਂਗੇ, ਉੱਚਾ ਚੱਕਾਂਗੇ। ਉਸੇ ਦੇ ਤਹਿਤ ਅੱਜ ਬਹੁਤ ਵੱਡਾ ਇੱਕ ਐਲਾਨ ਕਰਨ ਜਾ ਰਹੇ ਹਾਂ। ਇੱਕ ਖੁਸ਼ਖਬਰੀ ਹੈ ਜੋ ਕਿ ਉਦਯੋਗਿਕ ਜਗਤ ਦੇ ਲਈ ਹੈ। ਸਾਡੇ ਦੋਨੋਂ ਲੀਡਰਸ ਨੇ, ਸਾਡੀ ਹਾਈ ਕਮਾਂਡ ਨੇ ਇੱਕ ਬਹੁਤ ਇੰਪੋਰਟੈਂਟ ਫੈਸਲੇ ਨੂੰ ਹਰੀ ਝੰਡੀ ਦਿੱਤੀ ਔਰ ਜਿਹੜੀ ਕਿ ਇਹਦੇ ਵਿੱਚ ਨੰਬਰ ਇੱਕ ਕਿ ਅੱਜ ਤੱਕ ਜਿੰਨੇ ਪੀਐਸਆਈਸੀ ਦੇ ਰਿਲੇਟਡ ਮੈਟਰਸ ਸੀਗੇ, ਜਿਹਦੇ ਚ ਪਲਾਟ ਕੈਂਸਲੇਸ਼ਨ ਮੇਨ ਹੈ, ਪਲਾਟ ਕੈਂਸਲੇਸ਼ਨ ਕਿਸੇ ਕਾਰਨਵਸ਼ ਪੀਐਸਆਈਸੀ ਦੇ ਵਿੱਚ ਕਿਸੇ ਵੀ ਉਦਯੋਗਪਤੀ ਦਾ ਪਲਾਟ ਹੋਵੇ ਜਾਂ ਕਿਸੇ ਨੇ ਵੈਸੇ ਪਲਾਟ ਲਿੱਤਾ ਹੋਵੇ, ਉਹਦੇ ਵਿੱਚ ਕਈ ਕਾਰਨ ਹੋ ਜਾਂਦੇ ਸੀ, ਉਹਨਾਂ ਦੇ ਪਲਾਟ ਕੈਂਸਲ ਹੋ ਜਾਂਦੇ ਸੀ, ਜਿਵੇਂ ਕਿ ਦਿੱਤੀ ਗਈ ਸਮੇਂ ਸੀਮਾ ਤੋਂ ਪਲਾਟ ਨੂੰ ਪ੍ਰੋਡਕਸ਼ਨ ਵਿੱਚ ਨਾ ਲੈ ਕੇ ਆਉਣਾ, ਜ਼ੋਨਿੰਗ ਦੀ ਜਿਹੜੀ ਸੀਗੀ ਉਹਦੀ ਵਾਇਲੈਂਸ ਕਰ ਦੇਣੀ ਤੇ ਜਿਹੜੀ ਪਲਾਟ ਦੀਆਂ ਕਿਸ਼ਤਾਂ ਹੁੰਦੀਆਂ ਸੀ ਉਹ ਸਮੇਂ ਸਿਰ ਨਾ ਭਰਨੀਆਂ। ਇਸ ਤਰ੍ਹਾਂ ਕਰਕੇ ਲਗਭਗ ਲਗਭਗ ਇਹ ਪੂਰੇ ਪੰਜਾਬ ਦੇ ਅੰਦਰ ਸੱਤ ਸੌ ਦੇ ਕਰੀਬ ਪਲਾਟ ਸੀ ਜਿਹੜੇ ਕਿ ਕੈਂਸਲ ਹੋ ਚੁੱਕੇ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਪਾਰੀ ਜਗਤ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਅੱਜ ਤੱਕ ਹਿਸਟਰੀ ਦੇ ਵਿੱਚ, ਪੰਜਾਬ ਦੀ ਹਿਸਟਰੀ ਦੇ ਵਿੱਚ ਇੱਕ ਵੀ ਕੋਈ ਸਾਡੀ ਸੁਣਵਾਈ ਕਰਨ ਲਈ ਕੋਈ ਐਪੀਲੇਟ ਅਥਾਰਟੀ ਨਹੀਂ ਹੈ ਜਿੱਥੇ ਅਸੀਂ ਜਾ ਕੇ ਅਸੀਂ ਆਪਣੀ ਅਪੀਲ ਕਰ ਸਕੀਏ ਕਿ ਸਾਡੇ ਪਲਾਟ ਕਿਉਂ ਕੈਂਸਲ ਕਰ ਦਿੱਤੇ ਗਏ ਜਾਂ ਸਾਡੀ ਕਿਤੇ ਕੋਈ ਸੁਣਵਾਈ ਹੋ ਚੁੱਕ ਸਕੇ। ਪਲਾਟ ਕੈਂਸਲ ਹੋ ਜਾਂਦੇ ਸੀ, ਸਾਨੂੰ ਸਿਰਫ ਤੇ ਸਿਰਫ ਫਿਰ ਕੋਰਟ ਦਾ ਰੁਖ ਕਰਨਾ ਪੈਂਦਾ ਸੀ ਔਰ ਸਾਨੂੰ ਬਹੁਤ ਲੰਬਾ ਸਮਾਂ ਖੱਜਲ ਖੁਆਰੀਆਂ ਸਹਿਣੀਆਂ ਪੈਂਦੀਆਂ ਸੀਗੀਆਂ ਤੇ ਜਾਂ ਫਿਰ ਸਾਨੂੰ ਪੀਐਸਆਈਸੀ ਡਿਪਾਰਟਮੈਂਟ ਦੇ ਬਾਰ-ਬਾਰ ਗੇੜੇ ਲਾਉਣੇ ਪੈਂਦੇ ਸੀਗੇ। ਸੋ ਜਦੋਂ ਅਸੀਂ ਸਾਰਿਆਂ ਨੇ ਬੈਠ ਕੇ ਇਹਦੇ ਤੇ ਬੜਾ ਧਿਆਨ ਨਾਲ ਇਹਨੂੰ ਦੇਖਿਆ, ਵਾਚ ਕੀਤਾ, ਤਾਂ ਅਸੀਂ ਪਾਇਆ ਕਿ ਅੱਜ ਤੱਕ ਦੀਆਂ ਪੁਰਾਣੀਆਂ ਸਰਕਾਰਾਂ ਨੇ, ਚਾਹੇ ਕੋਈ ਕਾਂਗਰਸ ਦੀ ਗਵਰਨਮੈਂਟ ਰਹੀ ਹੋਵੇ, ਚਾਹੇ ਕੋਈ ਅਕਾਲੀ ਦਲ ਭਾਜਪਾ ਦੀ ਸਰਕਾਰ ਪੰਜਾਬ 'ਚ ਰਹੀ ਹੋਵੇ, ਕਿਸੇ ਨੇ ਵਪਾਰੀ ਦੀ ਇੰਨੀ ਇੰਪੋਰਟੈਂਟ ਗੱਲ, ਇੰਨਾ ਸੈਂਸਿਟਿਵ ਮੈਟਰ ਨਾ ਸਮਝਿਆ ਨਾ ਸੁਣਿਆ। ਸੋ ਅਸੀਂ ਇਮੀਡੀਏਟਲੀ ਇਹ ਫੈਸਲਾ ਲਿੱਤਾ ਕਿ ਹੁਣ ਜਿਹੜੀ ਇਹ ਸਰਕਾਰ ਹੈ ਆਪਣੀ, ਇਹ ਸਰਕਾਰ ਹੈ ਜਿਹੜੀ ਇਹ ਦਿਲੋਂ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਸਨਅਤ ਹੈ ਇਹ ਤਰੱਕੀ ਕਰੇ, ਇਹ ਗਰੋ ਕਰੇ। ਸੋ ਅਸੀਂ ਬੜਾ ਇੰਪੋਰਟੈਂਟ ਫੈਸਲਾ ਇਹ ਲਿੱਤਾ ਸੀ, ਇੱਕ ਪੀਐਸਆਈਸੀ ਦੇ ਵਿੱਚ ਐਪੀਲੇਟ ਅਥਾਰਟੀ ਬਣਾਤੀ, ਅਪੀਲਿੰਗ ਅਥਾਰਟੀ ਬਣਾਤੀ। ਹੁਣ ਜਿਨ੍ਹਾਂ ਦੇ ਵੀ ਕਿਸੇ ਦੇ ਪਲਾਟ ਕਿਸੇ ਵੀ ਕਾਰਨਵਸ਼ ਕੈਂਸਲ ਹੋਏ ਹੋਣਗੇ, ਉਹ ਆਪਣੀ ਅਪੀਲ ਹੈ ਜਿਹੜੀ ਇਸ ਅਥਾਰਟੀ ਕੋਲ ਪਾ ਸਕਦਾ ਔਰ ਇਹ ਅਥਾਰਟੀ ਉਹਨਾਂ ਨੂੰ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਡਾਕੂਮੈਂਟ ਨੂੰ, ਉਹਨਾਂ ਦੇ ਦਿੱਤੇ ਹੋਏ ਹਰ ਤਰਕ ਨੂੰ ਵੈਰੀਫਾਈ ਕਰਕੇ, ਔਰ ਇਹਦੇ ਕੋਲ ਪੂਰੀ ਪਾਵਰ ਹੈ, ਇਸ ਅਥਾਰਟੀ ਕੋਲ ਪੂਰੀ ਪਾਵਰ ਹੈ ਕਿ ਉਹਦੇ ਕੈਂਸਲਡ ਪਲਾਟ ਨੂੰ ਉਹ ਰਿਸਟੋਰ ਕਰਕੇ ਦੇਣਗੇ, ਰੈਸਟੋਰੇਸ਼ਨ ਕਰਕੇ ਦੇਣਗੇ। ਇਹਦੇ ਵਿੱਚ ਜਿਹੜੇ ਇਹ ਪਲਾਟ ਸੱਤ ਸੌ ਦੇ ਕਰੀਬ ਪਲਾਟ ਨੇ, ਇਹਨਾਂ ਦੀ ਜਿਹੜੀ ਅਸੀਂ ਸੀਮਾ ਤੈਅ ਕੀਤੀ ਹੈ ਤੀਹ ਨੌ ਦੋ ਹਜ਼ਾਰ ਪੱਚੀ ਤੋਂ ਤੱਕ, ਮਤਲਬ ਤੀਹ ਨੌ ਦੋ ਹਜ਼ਾਰ ਪੱਚੀ ਤੱਕ ਇਹ ਆਪਣੀ ਅਪੀਲ ਕਰ ਸਕਦੇ ਨੇ, ਜੇ ਮਤਲਬ ਕਿ ਇਹਨਾਂ ਨੇ ਉੱਥੇ ਅਪੀਲ ਕਰਨੀ ਹੈ। ਤੇ ਜਿਹੜੇ ਇਸ ਤੋਂ ਬਾਅਦ ਕੋਈ ਪਲਾਟ ਹੋਣਗੇ, ਮਤਲਬ ਜਿਹੜੇ ਅੱਜ ਅੱਜ ਤੋਂ ਬਾਅਦ ਮੰਨ ਲਓ ਕੋਈ ਪਲਾਟ ਹੁੰਦੇ ਨੇ, ਤਾਂ ਉਹ ਪਲਾਟ ਜਾਣੀ ਕਿ ਵਿਦਨ ਛੇ ਮੰਥਸ, ਕੈਂਸਲੇਸ਼ਨ ਤੋਂ ਵਿਦਨ ਛੇ ਮੰਥਸ ਜਾਣੀ ਕਿ ਉਹ ਆਪਣੀ ਅਪੀਲ ਹੈ ਜਿਹੜਾ ਉਹ ਡਿਪਾਰਟਮੈਂਟ ਕੋਲ ਪਾ ਸਕਦਾ। ਸੋ ਇੱਕ ਬਹੁਤ ਵੱਡੀ ਰਾਹਤ, ਬਹੁਤ ਵੱਡੀ ਰਾਹਤ ਸਾਡੇ ਦੋਨੋਂ ਹਾਈ ਕਮਾਂਡ ਦੇ ਲੀਡਰ ਸਾਹਿਬਾਨਾਂ ਨੇ ਵਪਾਰ ਦੀ ਵਪਾਰੀ ਜਗਤ ਨੂੰ, ਵਪਾਰ ਦੇ ਜਗਤ ਨੂੰ ਬਹੁਤ ਵੱਡੀ ਜਾਣੀ ਕਿ ਇੱਕ ਰਾਹਤ ਦਿੱਤੀ ਹੈ, ਇਹ ਵੱਡਾ ਇੱਕ ਐਲਾਨ ਕੀਤਾ। ਇਸ ਤੋਂ ਵੀ ਇੱਕ ਵੱਡੀ ਗੱਲ ਹੋਰ ਖੁਸ਼ਖਬਰੀ ਮੈਂ ਦੱਸਣ ਜਾ ਰਿਹਾ ਕਿ ਬੜੇ ਲੰਬੇ ਸਮੇਂ ਤੋਂ ਡਿਮਾਂਡ ਚੱਲੀ ਆ ਰਹੀ ਸੀ ਕਿ ਪੀਐਸਆਈਸੀ ਦੇ ਪਲਾਟਸ ਨੂੰ ਕਲੱਬ ਨਹੀਂ ਸੀ ਆਪਾਂ ਕਰ ਸਕਦੇ ਜੋੜ ਕੇ। ਮੰਨ ਲਓ ਕਿਸੇ ਬੰਦੇ ਨੇ ਇੰਡਸਟਰੀ ਲਾਣੀ ਹੈ, ਉਹਨੂੰ ਰਿਕੁਆਇਰਮੈਂਟ ਹੈ ਮੰਨ ਲਓ ਪੰਜ ਏਕੜ ਦੀ, ਤੇ ਪਲਾਟ ਹੈਗਾ ਮੰਨ ਲਓ ਦੋ ਏਕੜ ਦਾ ਜਾਂ ਇੱਕ ਏਕੜ ਦਾ। ਅੱਗੇ ਸਾਡੇ ਕੋਲ ਐਸੀ ਕੋਈ ਵੀ ਪ੍ਰੋਵੀਜ਼ਨ ਨਹੀਂ ਸੀ ਕਿ ਅਸੀਂ ਇੱਕ ਏਕੜ ਦੇ ਪੰਜ ਪਲਾਟ ਇਕੱਠੇ ਕਰ ਸਕੀਏ, ਜਾਂ ਅਸੀਂ ਢਾਈ ਢਾਈ ਹਜ਼ਾਰ ਗਜ ਦੇ ਦੋ ਪਲਾਟ ਕੱਟ ਸਕੀਏ ਇਕੱਠੇ ਕਰ ਸਕੀਏ, ਜਾਂ ਪੰਜ ਪੰਜ ਸੌ ਗਜ ਦੇ ਦੋ ਪਲਾਟ ਇਕੱਠੇ ਕਰ ਸਕੀਏ। ਸਾਡੇ ਕੋਲ ਪ੍ਰੋਵੀਜ਼ਨ ਹੀ ਹੈ ਨਹੀਂ ਸੀਗੀ। ਸੋ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਪਣੀ ਗਵਰਨਮੈਂਟ ਨੇ ਇੱਕ ਬਹੁਤ ਵੱਡਾ ਇੱਕ ਫੈਸਲਾ ਲੈ ਲਿਆ ਕਿ ਅਸੀਂ ਹੁਣ ਕਲੱਬਿੰਗ ਤੇ ਡੀ ਕਲੱਬਿੰਗ ਨੂੰ ਹਰੀ ਝੰਡੀ ਦੇਤੀ, ਇਹ ਅਸੀਂ ਪਾਸ ਆਊਟ ਕਰਤੀ। ਇਹਦੇ 'ਚ ਕੀ ਹੈ ਕਿ ਹੁਣ ਕਿਸੇ ਨੇ ਵੀ ਉਦਯੋਗ ਲਗਾਉਣਾ ਹੈ, ਉਹਨੂੰ ਜਗ੍ਹਾ ਵੱਧ ਚਾਹੀਦੀ ਹੈ, ਉਹਦੇ ਨਾਲ ਦਾ ਪਲਾਟ ਮੰਨ ਲਓ ਵਿਕਾਊ ਹੈ ਜਾਂ ਉਹ ਲੈਣਾ ਚਾਹੁੰਦਾ ਹੈ, ਤਾਂ ਉਹ ਸੇਮ, ਮਤਲਬ ਕਿ ਜਿਸ ਮੰਨ ਲਓ ਇੱਕ ਐਗਜ਼ਾਮਪਲ ਮੰਨ ਲਓ A B C ਦੇ ਨਾਂ ਤੇ ਪਲਾਟ ਹੈ, ਤਾਂ ਜੇ ਉਹ ਦੂਸਰੇ ਪਲਾਟ ਨੂੰ ਨਾਲ ਕਲੱਬ ਕਰਨਾ ਚਾਹੁੰਦਾ ਹੈ, ਤਾਂ ਉਹ ਦੂਸਰੇ ਪਲਾਟ ਨੂੰ ਵੀ A B C ਦੇ ਨਾਂ ਤੇ ਰਜਿਸਟਰ ਕਰਵਾ ਕੇ, ਉਹਦੀ ਰਜਿਸਟਰੀ ਕਰਵਾ ਕੇ, ਤਾਂ ਹੁਣ ਜਾਣੀ ਕਿ ਦੋਏ ਪਲਾਟਸ ਨੂੰ ਕਲੱਬ ਕਰਕੇ ਆਪਣਾ ਜਾਣੀ ਕਿ ਵਪਾਰ ਹੈ ਉਹਨੂੰ ਵਧਾ ਸਕਦਾ, ਵੱਡਾ ਕਰ ਸਕਦਾ। ਖੁਦਾ ਨਾ ਖਾਸਤਾ ਕੱਲ ਨੂੰ ਉਹਨੇ ਇਸ ਪਲਾਟ ਨੂੰ ਫੇਰ ਮਤਲਬ ਸੇਲ ਕਰਨਾ ਕਿਤੇ, ਤਾਂ ਉਹਦੇ 'ਚ ਵੀ ਅਸੀਂ ਇੱਕ ਬਹੁਤ ਵੱਡੀ ਪ੍ਰੋਵੀਜ਼ਨ ਦੇਤੀ। ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਉਸ ਪਲਾਟ ਨੂੰ ਜਿਸ ਤਰਜ਼ ਤੇ ਅਸੀਂ ਇਕੱਠਾ ਕੀਤਾ ਸੀ, ਸੇਮ ਉਸੇ ਪੈਟਰਨ ਦੇ ਉੱਤੇ ਉਹ ਉਹਨੂੰ ਡੀ ਕਲੱਬ ਕਰਕੇ ਉਹਨੂੰ ਸੇਲ ਆਊਟ ਵੀ ਕਰ ਸਕਦਾ। ਸੋ ਇਹ ਦੋਏ ਬੜੀਆਂ ਅਹਿਮ ਇੰਪੋਰਟੈਂਟ ਇਨਫੋਰਮੇਸ਼ਨਸ ਜਿਹੜੀਆਂ ਨੇ, ਇਹ ਅਸੀਂ ਅੱਜ ਦਿੱਤੀਆਂ ਨੇ ਔਰ ਮੈਂ ਮੰਨਦਾ ਕਿ ਅੱਜ ਵਪਾਰ ਜਗਤ ਦੇ ਲਈ ਪੰਜਾਬ ਦੇ ਇਹ ਬਹੁਤ ਵੱਡੀ ਜਾਣੀ ਕਿ ਇੱਕ ਖੁਸ਼ਖਬਰੀ ਦੀ ਗੱਲ ਹੈ, ਜੋ ਕਿ ਅੱਜ ਤੱਕ ਕਿਸੇ ਵੀ ਇੰਨੀਆਂ ਸਰਕਾਰਾਂ ਆਈਆਂ ਤੇ ਇੰਨੀਆਂ ਗਈਆਂ, ਕਿਸੇ ਸਰਕਾਰ ਨੇ ਇੰਨੀ ਮਾਈਨਿਊਟਲੀ ਇਹਨੂੰ ਵਾਚ ਨਹੀਂ ਸੀ ਕੀਤਾ। ਸੋ ਇਸ ਗੱਲ ਲਈ ਮੈਂ ਇੱਕ ਵਾਰ ਤੋਂ ਫੇਰ ਪੂਰੇ ਵਪਾਰੀ ਜਗਤ ਨੂੰ ਮੁਬਾਰਕਬਾਦ ਦਿੰਦਾ ਜੀ। ਬਹੁਤ ਬਹੁਤ ਧੰਨਵਾਦ ਜੀ।
ਸੌਂਦ ਸਾਹਿਬ, ਜਿਹੜਾ ਤੁਸੀਂ ਕਲੱਬਿੰਗ ਤੇ ਡੀ ਕਲੱਬਿੰਗ
ਲਾਗੂ ਹੈ ਇਹ, ਕੋਈ ਪੰਜ ਹਜ਼ਾਰ ਗਜ ਦਾ ਹੈ, ਉਹਦੇ ਤੇ ਵੀ ਲਾਗੂ ਹੈ, ਕੋਈ ਇਸ਼ੂ ਨਹੀਂ ਹੈ ਇਹਦੇ ਤੇ।
ਤੇ ਜਿਹੜਾ ਤੁਸੀਂ ਪੀਸੀਆਈ ਦੇ ਪਲਾਟਸ ਦੀ ਗੱਲ ਕੀਤੀ ਹੈ, ਉਹਦੇ ਵਿੱਚ ਕਿਹਾ ਕਿ ਜੇ ਇੱਕ ਪਲਾਟ ਕੈਂਸਲੇਸ਼ਨ ਹੁੰਦੀ ਹੈ ਤੇ ਛੇ ਮਹੀਨੇ ਬਾਅਦ ਉਹ ਕਰ ਸਕਦਾ ਉਸ ਦੇ ਵਿੱਚ ਐਪਲੀਕੇਸ਼ਨ।
ਹੂੰ ਜਿਹੜੀ ਤਾਂ ਹੁਣ ਤੱਕ ਹੋਏ ਨੇ ਕੈਂਸਲ, ਉਹਨਾਂ ਕੋਲ ਜਿਹੜਾ ਟਾਈਮ ਹੈ ਉਹ ਹੈਗਾ ਤੀਹ ਨੌ ਤੱਕ ਦਾ, ਤੀਹ ਨੌ ਦੋ ਹਜ਼ਾਰ ਪੱਚੀ।
ਹੂੰ
ਇਹ ਸੱਤ ਸੌ ਦੇ ਕਰੀਬ ਪਲਾਟ ਨੇ, ਪਰ ਜੇ ਅੱਗੇ ਨੂੰ ਵੀ ਜਿਹੜੇ ਪਲਾਟਸ ਨੇ ਜਿਹੜੇ ਸੇਲ ਹੋਣੇ ਨੇ, ਆਕਸ਼ਨਾਂ ਹੋਣੀਆਂ ਬਾਰ-ਬਾਰ, ਤੇ ਜੇ ਬਾਈ ਚਾਂਸ ਉਹਦੇ 'ਚ ਕੋਈ ਕਿਸੇ ਕਾਰਨ ਵਰਸ਼ ਜਾਣੀ ਕਿ ਉਹ ਉਹਨੂੰ ਅੜਿੱਕਾ ਆ ਜਾਂਦਾ, ਉਹਦਾ ਪਲਾਟ ਕੈਂਸਲ ਹੋ ਜਾਂਦਾ, ਤਾਂ ਉਹ ਆਪਣੀ ਅਲਾਟਮੈਂਟ ਤੋਂ ਵਿਦਨ ਛੇ ਮੰਥਸ ਉਹ ਇਹਨੂੰ ਅਪੀਲ 'ਚ ਜਾ ਸਕਦਾ।
ਹੂੰ
ਸਰ, ਤੁਸੀਂ ਦੱਸ ਰਹੇ ਸੀ ਸੱਤ ਸੌ ਦੇ ਕਰੀਬ ਪਲਾਟ ਸੀਗੇ ਜਿਹੜੇ ਕੈਂਸਲ ਹੋਏ ਸੀ, ਉਹ ਦੱਸ ਸਕਦੇ ਹੋ ਕਿਹੜੇ ਕਿਹੜੇ ਇਲਾਕਿਆਂ 'ਚ ਡਿਸਟ੍ਰਿਕਟ ਸੀਗੇ?
ਇਸ ਤਰ੍ਹਾਂ ਐਜ਼ ਸੱਚ ਮੇਰੇ ਕੋਲ ਉਰੇ ਇਨਫੋਰਮੇਸ਼ਨ ਨਹੀਂ ਹੈ, ਪਰ ਅਸੀਂ ਲਿਸਟ ਦੇ ਵਿੱਚ ਤੁਹਾਨੂੰ ਉਹ ਪ੍ਰੋਵਾਈਡ ਕਰਾ ਦਿਆਂਗੇ।
ਲੁਧਿਆਣਾ ਜ਼ਿਆਦਾਤਰ।
ਸਰ, ਦੱਸਿਆ ਜਾ ਰਿਹਾ ਕਿ ਜਿਹੜਾ ਤੁਸੀਂ ਸੱਤ ਸੌ ਕਹਿ ਰਹੇ ਹੋ, ਮੋਸਟਲੀ ਲੁਧਿਆਣੇ 'ਚ ਨੇ। ਲੁਧਿਆਣੇ 'ਚ ਵੀ ਉੱਥੇ ਨੇ ਜਿੱਥੇ ਇਲੈਕਸ਼ਨ ਚੱਲ ਰਿਹਾ। ਕੀ ਤੁਸੀਂ ਕੋਰਟ ਦੀ ਵਾਇਲੇਸ਼ਨ ਨਹੀਂ ਕਰ ਰਹੇ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਜੀ। ਇਹ ਤਾਂ ਸਾਰੇ ਆਲ ਓਵਰ ਪੈਨ ਪੰਜਾਬ ਦੇ ਵਿੱਚ ਹੈ, ਜਿਹੜਾ ਪੈਨ ਪੰਜਾਬ ਦੇ ਵਿੱਚ ਇਹ ਪਲਾਟਸ ਨੇ, ਨਾਟ ਸਪੈਸੀਫਿਕ ਕਦੇ ਕੋਈ। ਇਹ ਦੂਜੀ ਗੱਲ, ਜਿਹੜੀ ਇਹਦੀ ਨੋਟੀਫਿਕੇਸ਼ਨ ਹੈ ਇਹ ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਹੋ ਗਈ ਸੀਗੀ ਜੀ। ਸੋ ਅਸੀਂ ਕੋਈ ਇਹ due to this thing not, ਇਹ ਅਸੀਂ ਸੱਤ ਪੰਜ ਨੂੰ ਜਾਣੀ ਕਿ ਇਹਦੀ ਅਸੀਂ ਕਰ ਦਿੱਤੀ ਹੈ।
ਨਹੀਂ, ਪਰ ਮਿਨਿਸਟਰ ਵੱਲੋਂ ਅੱਜ Press Conference ਕਰਨਾ, ਉਹ ਵੀ ਉਸ ਇਲਾਕੇ ਨਾਲ ਸੰਬੰਧਿਤ ਪਲਾਟਸ ਨੇ, ਤੇ ਇਹ ਤਾਂ ਡਾਇਰੈਕਟ ਹੀ ਕੋਰਟ ਦੀ ਵਾਇਲੇਸ਼ਨ ਹੈ ਜੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ, ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਨਾਟ ਐਸ ਸੱਚ ਕੁਝ ਵੀ ਨਹੀਂ। ਇਹ ਪੂਰੇ ਪੰਜਾਬ ਦੇ ਪਲਾਟ ਨੇ। ਜੇ ਇਕੱਲੇ ਉੱਥੇ ਦੇ ਹੁੰਦੇ ਤਾਂ ਕਹਿ ਸਕਦੇ ਸੀ। ਆਲ ਓਵਰ ਪੈਨ ਪੰਜਾਬ ਦਾ ਮੁੱਦਾ ਹੈ। ਅਸੀਂ ਪੈਨ ਪੰਜਾਬ ਉਲਟਾ ਇੰਡਸਟਰੀ ਨੂੰ ਵੱਡੀ ਰਾਹਤ ਦਿੱਤੀ ਹੈ। ਸੋ ਇਸ ਗੱਲ ਦੇ ਨਾਲ ਉਲਟਾ ਇੰਡਸਟਰੀਲਿਸਟ ਸਾਡਾ ਜਿਹੜਾ ਉਹ ਬਹੁਤ ਖੁਸ਼ ਹੋਊਗਾ ਜੀ। ਧੰਨਵਾਦ ਜੀ, thank you.
Sond ਸਾਹਿਬ, ਅਹ, ਇੱਕ ਇਸ ਤੋਂ ਹਟ ਕੇ ਹੈ, ਥੋੜਾ ਜ਼ਰੂਰੀ ਹੈ ਕਿ ਅਹ, ਪੰਜਾਬ ਯੂਨੀਵਰਸਿਟੀ ਦੇ ਨਾਮ ਬਦਲਣ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ ਹੈ।
ਉਹ ਅਲੱਗ ਕਰਾਂਗੇ। ਉਹ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਚੱਲ ਰਹੀ ਹੈ ਔਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਹੈ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਰੇ ਵਰਗਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਾਰੇ ਵਰਗਾਂ ਨੂੰ ਅਪਲਿਫਟ ਕਰਾਂਗੇ, ਉੱਚਾ ਚੱਕਾਂਗੇ। ਉਸੇ ਦੇ ਤਹਿਤ ਅੱਜ ਬਹੁਤ ਵੱਡਾ ਇੱਕ ਐਲਾਨ ਕਰਨ ਜਾ ਰਹੇ ਹਾਂ। ਇੱਕ ਖੁਸ਼ਖਬਰੀ ਹੈ ਜੋ ਕਿ ਉਦਯੋਗਿਕ ਜਗਤ ਦੇ ਲਈ ਹੈ। ਸਾਡੇ ਦੋਨੋਂ ਲੀਡਰਸ ਨੇ, ਸਾਡੀ ਹਾਈ ਕਮਾਂਡ ਨੇ ਇੱਕ ਬਹੁਤ ਇੰਪੋਰਟੈਂਟ ਫੈਸਲੇ ਨੂੰ ਹਰੀ ਝੰਡੀ ਦਿੱਤੀ ਔਰ ਜਿਹੜੀ ਕਿ ਇਹਦੇ ਵਿੱਚ ਨੰਬਰ ਇੱਕ ਕਿ ਅੱਜ ਤੱਕ ਜਿੰਨੇ ਪੀਐਸਆਈਸੀ ਦੇ ਰਿਲੇਟਡ ਮੈਟਰ ਸੀਗੇ, ਜਿਹਦੇ ਚ ਪਲਾਟ ਕੈਂਸਲੇਸ਼ਨ ਮੇਨ ਹੈ, ਪਲਾਟ ਕੈਂਸਲੇਸ਼ਨ ਕਿਸੇ ਕਾਰਨਵਸ਼ ਪੀਐਸਆਈਸੀ ਦੇ ਵਿੱਚ ਕਿਸੇ ਵੀ ਉਦਯੋਗਪਤੀ ਦਾ ਪਲਾਟ ਹੋਵੇ ਜਾਂ ਕਿਸੇ ਨੇ ਵੈਸੇ ਪਲਾਟ ਲਿੱਤਾ ਹੋਵੇ, ਉਹਦੇ ਵਿੱਚ ਕਈ ਕਾਰਨ ਹੋ ਜਾਂਦੇ ਸੀ, ਉਹਨਾਂ ਦੇ ਪਲਾਟ ਕੈਂਸਲ ਹੋ ਜਾਂਦੇ ਸੀ, ਜਿਵੇਂ ਕਿ ਦਿੱਤੀ ਗਈ ਸਮੇਂ ਸੀਮਾ ਤੋਂ ਪਲਾਟ ਨੂੰ ਪ੍ਰੋਡਕਸ਼ਨ ਵਿੱਚ ਨਾ ਲੈ ਕੇ ਆਉਣਾ, ਜ਼ੋਨਿੰਗ ਦੀ ਜਿਹੜੀ ਸੀਗੀ ਉਹਦੀ ਵਾਇਲੈਂਸ ਕਰ ਦੇਣੀ ਤੇ ਜਿਹੜੀ ਪਲਾਟ ਦੀਆਂ ਕਿਸ਼ਤਾਂ ਹੁੰਦੀਆਂ ਸੀ ਉਹ ਸਮੇਂ ਸਿਰ ਨਾ ਭਰਨੀਆਂ। ਇਸ ਤਰ੍ਹਾਂ ਕਰਕੇ ਲਗਭਗ ਲਗਭਗ ਇਹ ਪੂਰੇ ਪੰਜਾਬ ਦੇ ਅੰਦਰ ਸੱਤ ਸੌ ਦੇ ਕਰੀਬ ਪਲਾਟ ਸੀ ਜਿਹੜੇ ਕਿ ਕੈਂਸਲ ਹੋ ਚੁੱਕੇ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਪਾਰੀ ਜਗਤ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਅੱਜ ਤੱਕ ਹਿਸਟਰੀ ਦੇ ਵਿੱਚ, ਪੰਜਾਬ ਦੀ ਹਿਸਟਰੀ ਦੇ ਵਿੱਚ ਇੱਕ ਵੀ ਕੋਈ ਸਾਡੀ ਸੁਣਵਾਈ ਕਰਨ ਲਈ ਕੋਈ ਐਪੀਲੇਟ ਅਥਾਰਟੀ ਨਹੀਂ ਹੈ ਜਿੱਥੇ ਅਸੀਂ ਜਾ ਕੇ ਅਸੀਂ ਆਪਣੀ ਅਪੀਲ ਕਰ ਸਕੀਏ ਕਿ ਸਾਡੇ ਪਲਾਟ ਕਿਉਂ ਕੈਂਸਲ ਕਰ ਦਿੱਤੇ ਗਏ ਜਾਂ ਸਾਡੀ ਕਿਤੇ ਕੋਈ ਸੁਣਵਾਈ ਹੋ ਚੁੱਕ ਸਕੇ। ਪਲਾਟ ਕੈਂਸਲ ਹੋ ਜਾਂਦੇ ਸੀ, ਸਾਨੂੰ ਸਿਰਫ ਤੇ ਸਿਰਫ ਫਿਰ ਕੋਰਟ ਦਾ ਰੁਖ ਕਰਨਾ ਪੈਂਦਾ ਸੀ ਔਰ ਸਾਨੂੰ ਬਹੁਤ ਲੰਬਾ ਸਮਾਂ ਖੱਜਲ ਖੁਆਰੀਆਂ ਸਹਿਣੀਆਂ ਪੈਂਦੀਆਂ ਸੀਗੀਆਂ ਤੇ ਜਾਂ ਫਿਰ ਸਾਨੂੰ ਪੀਐਸਆਈਸੀ ਡਿਪਾਰਟਮੈਂਟ ਦੇ ਬਾਰ-ਬਾਰ ਗੇੜੇ ਲਾਉਣੇ ਪੈਂਦੇ ਸੀਗੇ। ਸੋ ਜਦੋਂ ਅਸੀਂ ਸਾਰਿਆਂ ਨੇ ਬੈਠ ਕੇ ਇਹਦੇ ਤੇ ਬੜਾ ਧਿਆਨ ਨਾਲ ਇਹਨੂੰ ਦੇਖਿਆ, ਵਾਚ ਕੀਤਾ, ਤਾਂ ਅਸੀਂ ਪਾਇਆ ਕਿ ਅੱਜ ਤੱਕ ਦੀਆਂ ਪੁਰਾਣੀਆਂ ਸਰਕਾਰਾਂ ਨੇ, ਚਾਹੇ ਕੋਈ ਕਾਂਗਰਸ ਦੀ ਗਵਰਨਮੈਂਟ ਰਹੀ ਹੋਵੇ, ਚਾਹੇ ਕੋਈ ਅਕਾਲੀ ਦਲ ਭਾਜਪਾ ਦੀ ਸਰਕਾਰ ਪੰਜਾਬ 'ਚ ਰਹੀ ਹੋਵੇ, ਕਿਸੇ ਨੇ ਵਪਾਰੀ ਦੀ ਇੰਨੀ ਇੰਪੋਰਟੈਂਟ ਗੱਲ, ਇੰਨਾ ਸੈਂਸਿਟਿਵ ਮੈਟਰ ਨਾ ਸਮਝਿਆ ਨਾ ਸੁਣਿਆ। ਸੋ ਅਸੀਂ ਇਮੀਡੀਏਟਲੀ ਇਹ ਫੈਸਲਾ ਲਿੱਤਾ ਕਿ ਹੁਣ ਜਿਹੜੀ ਇਹ ਸਰਕਾਰ ਹੈ ਆਪਣੀ, ਇਹ ਸਰਕਾਰ ਹੈ ਜਿਹੜੀ ਇਹ ਦਿਲੋਂ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਸਨਅਤ ਹੈ ਇਹ ਤਰੱਕੀ ਕਰੇ, ਇਹ ਗਰੋ ਕਰੇ। ਸੋ ਅਸੀਂ ਬੜਾ ਇੰਪੋਰਟੈਂਟ ਫੈਸਲਾ ਇਹ ਲਿੱਤਾ ਸੀ, ਇੱਕ ਪੀਐਸਆਈਸੀ ਦੇ ਵਿੱਚ ਐਪੀਲੇਟ ਅਥਾਰਟੀ ਬਣਾਤੀ, ਅਪੀਲਿੰਗ ਅਥਾਰਟੀ ਬਣਾਤੀ। ਹੁਣ ਜਿਨ੍ਹਾਂ ਦੇ ਵੀ ਕਿਸੇ ਦੇ ਪਲਾਟ ਕਿਸੇ ਵੀ ਕਾਰਨਵਸ਼ ਕੈਂਸਲ ਹੋਏ ਹੋਣਗੇ, ਉਹ ਆਪਣੀ ਅਪੀਲ ਹੈ ਜਿਹੜੀ ਇਸ ਅਥਾਰਟੀ ਕੋਲ ਪਾ ਸਕਦਾ ਔਰ ਇਹ ਅਥਾਰਟੀ ਉਹਨਾਂ ਨੂੰ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਡਾਕੂਮੈਂਟ ਨੂੰ, ਉਹਨਾਂ ਦੇ ਦਿੱਤੇ ਹੋਏ ਹਰ ਤਰਕ ਨੂੰ ਵੈਰੀਫਾਈ ਕਰਕੇ, ਔਰ ਇਹਦੇ ਕੋਲ ਪੂਰੀ ਪਾਵਰ ਹੈ, ਇਸ ਅਥਾਰਟੀ ਕੋਲ ਪੂਰੀ ਪਾਵਰ ਹੈ ਕਿ ਉਹਦੇ ਕੈਂਸਲਡ ਪਲਾਟ ਨੂੰ ਉਹ ਰਿਸਟੋਰ ਕਰਕੇ ਦੇਣਗੇ, ਰੈਸਟੋਰੇਸ਼ਨ ਕਰਕੇ ਦੇਣਗੇ। ਇਹਦੇ ਵਿੱਚ ਜਿਹੜੇ ਇਹ ਪਲਾਟ ਸੱਤ ਸੌ ਦੇ ਕਰੀਬ ਪਲਾਟ ਨੇ, ਇਹਨਾਂ ਦੀ ਜਿਹੜੀ ਅਸੀਂ ਸੀਮਾ ਤੈਅ ਕੀਤੀ ਹੈ ਤੀਹ ਨੌਂ ਦੋ ਹਜ਼ਾਰ ਪੱਚੀ ਤੋਂ ਤੱਕ, ਮਤਲਬ ਤੀਹ ਨੌਂ ਦੋ ਹਜ਼ਾਰ ਪੱਚੀ ਤੱਕ ਇਹ ਆਪਣੀ ਅਪੀਲ ਕਰ ਸਕਦੇ ਨੇ, ਜੇ ਮਤਲਬ ਕਿ ਇਹਨਾਂ ਨੇ ਉੱਥੇ ਅਪੀਲ ਕਰਨੀ ਹੈ। ਤੇ ਜਿਹੜੇ ਇਸ ਤੋਂ ਬਾਅਦ ਕੋਈ ਪਲਾਟ ਹੋਣਗੇ, ਮਤਲਬ ਜਿਹੜੇ ਅੱਜ ਅੱਜ ਤੋਂ ਬਾਅਦ ਮੰਨ ਲਓ ਕੋਈ ਪਲਾਟ ਹੁੰਦੇ ਨੇ, ਤਾਂ ਉਹ ਪਲਾਟ ਜਾਣੀ ਕਿ ਵਿਦਨ ਛੇ ਮੰਥਸ, ਕੈਂਸਲੇਸ਼ਨ ਤੋਂ ਵਿਦਨ ਛੇ ਮੰਥਸ ਜਾਣੀ ਕਿ ਉਹ ਆਪਣੀ ਅਪੀਲ ਹੈ ਜਿਹੜਾ ਉਹ ਡਿਪਾਰਟਮੈਂਟ ਕੋਲ ਪਾ ਸਕਦਾ। ਸੋ ਇੱਕ ਬਹੁਤ ਵੱਡੀ ਰਾਹਤ।